ਲੋ ਜੀ, ਮੈਂ ਤੁਹਾਡੀ ਕੋਕੋ, ਕੋਕੋ ਦੇ ਬੱਚੇ, ਕੋਕੋ ਤੇ ਕੋਕੋ ਦੇ ਬੱਚੇ। ਹਾਂਜੀ ਦੋਸਤੋ, ਕੀ ਹਾਲ ਚਾਲ ਜੇ? ਹਾਂਜੀ, ਸਹਿਜਪ੍ਰੀਤ ਆ ਗਈ ਆ ਕਹਿੰਦੇ। ਸਹਿਜ ਆ ਗਈ, ਸਹਿਜਪ੍ਰੀਤ ਆ ਗਈ ਆ ਤੇ ਨਾਲ ਆ ਗਈ ਸਾਡੀ ਜੀਜੀ, ਜੀਜੀ, ਜੀਜੀ। ਭੋਲੂ ਪੁੱਤ ਆ ਗਿਆ ਸਾਡਾ, ਕਾਂਟੋ ਸਾਡੀ ਆ ਗਈ ਆ, ਹਨਾ? ਪਰ ਤੂੰ ਦੱਸ ਕੇ ਵੀ ਨਹੀਂ ਆਈ, ਦੱਸ ਕੇ ਵੀ ਨਹੀਂ ਆਈ। ਮੂੰਹ ਕੰਨ ਲਬੇੜਿਆ ਸਹਿਜ। ਰੋਣ ਲੱਗ ਪਈ। ਉਹ ਰੋ ਪਈ। ਓਏ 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 ਓਏ। ਲੋ ਜੀ, ਆ ਗਏ ਆ ਜੀ ਅਮਨ ਹੁਣੀ ਕਹਿੰਦੇ। ਤੇ ਆਪਣਾ ਜੀ ਜੋ ਵੀ ਸਿਸਟਮ ਹੈ, ਇਹ ਸਾਰਾ ਕੁਝ ਲੈ ਆਏ ਆ ਜੀ। ਤੇ ਸਹਿਜਪ੍ਰੀਤ, ਸਹਿਜ ਕਿੱਦਾਂ ਫਿਰ? ਕੀ ਹਾਲ ਚਾਲ? ਠੀਕ ਠਾਕ? ਪੁੱਤ, ਗਰਮ ਹੀ ਹਵਾ ਆਉਂਦੀ ਆ ਬਾਹਰ। ਹੋਰ ਫੇਰ?
ਸਾਡੇ ਕਮਰੇ ਤਾਂ ਏਸੀ ਲੱਗਿਆ।
ਚੱਲ ਵਧੀਆ ਗੱਲ, ਤੁਸੀਂ ਵੱਡੇ ਬੰਦੇ ਆ, ਵੱਡੇ ਬੰਦੇ ਤੁਸੀਂ, ਹੈਂ?
ਤੁਸੀਂ ਆ।
ਤੁਸੀਂ ਆ।
ਤੁਸੀਂ ਆ।
ਵੱਡੇ ਬੰਦੇ ਤੁਸੀਂ। ਓਏ ਗੁੱਗੇ ਓਏ, ਆ ਮੇਰਾ ਪੁੱਤ ਆ ਗਿਆ। ਓਏ ਬੱਲੇ, ਓਏ ਬੱਲੇ, ਆ ਗਿਆ ਮੇਰਾ ਪੁੱਤ। ਕੈਮਰੇ ਵੱਲ ਦੇਖ ਕਿੱਦਾਂ ਦੇਖ ਕੇ ਹੱਸਦੀ ਆ।
ਵਿਕਰਮ।
ਹਾਂ।
ਪਾਣੀ ਲੈ ਕੇ ਨਾ ਇੱਥੇ ਫਰਸ਼ ਤੇ ਸੁੱਟ ਮਾੜਾ ਜਿਹਾ, ਠੰਡਾ ਹੋ ਜਾਣਾ।
ਇਹਨੂੰ ਪਹਿਲਾਂ ਇੱਧਰ ਕਰ, ਇੱਧਰ ਲਿਆ ਇਹਨੂੰ, ਇੱਧਰ ਕਰੀਂ ਮਾੜਾ ਕੁੜੀ ਨੂੰ। ਜੀ ਲੋ ਜੀ, ਰੈਡੀ ਹੋਣ ਡਏ ਸਾਰੇ ਜਣੇ। ਇੱਧਰ ਆ ਵੀ ਰੈਡੀ ਹੋਣ ਡਈ ਆ, ਇੱਧਰ ਬਿੱਕੂ ਹੁਣੀ ਰੈਡੀ ਹੋ ਗਏ ਆ। ਸਹਿਜ ਉਰੇ ਆ, ਇੱਧਰ ਆ।
ਆ ਪਿੱਛੇ ਪੜਦਾ ਆ।
ਮੰਮੀ, ਇਹ ਕੰਘਾ ਬਣਾਈਂ ਯਾਰ ਮਾੜਾ ਜਿਹਾ। ਮੰਮੀ, ਕੰਘਾ ਦੇਈਂ ਮਾੜਾ ਜਿਹਾ, ਮੈਨੂੰ ਵਾਲ ਸੈੱਟ ਕਰ ਲੈਣ ਦੋ। ਟਿੱਪੂ ਮਾਸਟਰ।
ਦੋ ਦੋ ਕਮੀਜ਼ਾਂ ਦੀ ਪ੍ਰੈਸ ਕਰਕੇ ਮੈਂ ਅਲਮਾਰੀ 'ਚ ਰੱਖ ਦੂੰਗਾ ਨਾ।
ਮੈਂ ਇਹਨੂੰ ਕਹੀ ਜਾਨੀ ਆ, ਨਵੇਂ ਕੱਪੜੇ ਤੁਹਾਡੇ।
ਇਹ ਪ੍ਰੈਸ ਤੋਂ ਲੜੀ ਜਾਂਦੇ ਆ ਜੀ।
ਉਹ ਪ੍ਰੈਸ ਕਰਕੇ ਛੋਟਾ ਇੱਕ ਬੈਗ ਰੱਖੋ, ਉਹਦੇ ਵਿੱਚ ਤੁਸੀਂ ਦੋ
ਇੱਕ ਪ੍ਰੈਸ ਗੱਡੀ 'ਚ ਰੱਖਿਆ ਕਰੋ ਆਪਣੀ। ਹਾਂਜੀ ਲੋ ਜੀ, ਆਪਾਂ ਹੋ ਗਏ ਰੈਡੀ। ਇੱਧਰ ਸਾਡੀ ਅੰਮੂ ਸਟਾਰ। ਇੱਧਰ ਅਮਨ, ਮੂੰਹ ਬੂਥਾ ਦਾ ਆਪਣਾ।
ਕੀ ਹੋਇਆ ਮੇਰੇ ਮੂੰਹ ਨਾਲ ਸਾਫ਼?
ਤੇ ਇੰਨਾ ਸਾਫ਼ ਮੇਰਾ ਬੂਥਾ।
ਮੈਂ ਕੁਛ ਲਾਇਆ ਨਹੀਂ ਮੂੰਹ ਤੇ।
ਇਹ ਮੈਂ ਕਿਹੜਾ ਲਾਇਆ ਕੁਛ ਪਾਗਲ, ਮੈਂ ਕੀ ਲਾਇਆ ਦੱਸ? ਸਾਰਿਆਂ ਨੂੰ ਪਤਾ ਮੇਰੀ ਨੈਚੁਰਲ ਤਵਚਾ ਕਾਲੀ ਆ। ਇੱਧਰ ਮੂੰਹ ਕਰ।
ਬਿਲਕੁਲ ਲਾਈਟ।
ਇਹਦਾ ਰੰਗ ਕਿੰਨਾ ਸਾਫ਼ ਹੈ। ਇਹ ਲਾਗੇ ਵੀ ਨਹੀਂ ਆ ਹੁੰਦਾ।
ਲੱਗ ਰਿਹਾ ਜਾ ਕੁੜੀ ਵੇਖ ਦੇ।
ਮੰਮੀ ਲਾਗੇ ਜਾਈਂ ਨਾ, ਨਾਨੀ ਲਾਗੇ ਜਾਈਂ।
ਨਾਨੀ ਲਾਗੇ ਜਾਣਾ।
ਨਾਨੀ ਲਾਗੇ ਜਾਈਂ। ਨਾਨੀ ਦੇ ਮੂੰਹ ਲਾਗੇ ਮੂੰਹ ਕਰ।
ਜੇ ਮੰਮੀ ਦੇ।
ਓਏ ਆਹ ਵਧੀਆ ਕੁੜੀ ਸਾਡੀ ਆਹ ਦੇ। ਆਹ ਸਾਡੀ ਕੁੜੀ, ਸ਼ਾਬਾਸ਼ ਤੇਰੇ। ਮੇਰਾ ਪੋਤੀ ਸਾਡੀ।
ਲੋ ਜੀ, ਸਾਰੇ ਜਣੇ ਬਲੌਗ ਨਾਲ ਬਣੇ ਰਹੋ, ਐਂਡ ਤੱਕ ਬਲੌਗ ਨੂੰ ਜ਼ਰੂਰ ਦੇਖਿਓ। ਤੇ ਬਾਕੀ ਘੁੰਮਦੇ ਫਿਰਦੇ।
ਰਹਿਣ ਦੇ ਮੇਰੀ ਗੁੱਤ।
ਕਿਉਂ ਨਹੀਂ ਗੁੱਤ ਕਰਨੀ ਤੂੰ? ਬੱਬੂ ਮਾਨ ਬਣਨਾ ਆ।
ਰਹਿਣ ਦੇ, ਬੈਗ
ਟੈ ਨੇ ਨੇ ਨੇ।
ਸ਼ਰਟ ਵਿੱਚ।
ਦੱਸੋ ਓਏ।
ਗਿੱਲਣਾ, ਗਿੱਲਣਾ ਵਾਲਾ ਰਵੀ।
ਹਾਂਜੀ।
ਰਵੀ ਭਾਜੀ ਗਿੱਲਣਾ ਵਾਲੇ ਨੀ।
ਸਵੇ ਸਵੇ।
ਹਾਂ, ਤਾਂ ਆਪਾਂ ਜਾਂਦੇ ਆ ਸਾਨੂੰ ਹੀ।
ਸਹਿਜਪ੍ਰੀਤ ਕੌਰ ਮਜੀਠੀਆ, ਸਹਿਜਪ੍ਰੀਤ ਕੌਰ। ਇਹ ਇੱਧਰ ਦੇ ਕੈਮਰੇ।
ਨਹੀਂ, ਪਾਣੀ ਲੈ ਕੇ।
ਗਾਣਾ ਸੁਣਾ ਮਾੜਾ ਸਾਰਿਆਂ ਨੂੰ ਪਹਿਲਾਂ ਇੱਕ, ਫਿਰ ਪਾਣੀ ਲੈ ਕੇ ਆਈਂ, ਪਹਿਲਾਂ ਗਾਣਾ ਸੁਣਾ। ਸੁਣਾ ਦੇ ਗਾਣਾ।
ਮੈਂ ਸੁਣਾਉਣਾ ਕੀ?
ਗਾਣਾ ਸੁਣਾ ਬੰਦੇ ਵਾਂਗੂ ਸਾਰਿਆਂ ਨੂੰ, ਦੱਸਤਾ ਤੈਨੂੰ ਮੈਂ, ਕੰਪਲੇਂਟ ਕਰ ਦੂੰ ਤੇਰੀ ਮੈਂ ਸਾਰਿਆਂ ਸਾਹਮਣੇ। ਗਾਣਾ ਸੁਣਾ ਪਹਿਲਾਂ ਇਹਨੂੰ। ਫਿਰ ਦੇਖ ਲੈ, ਲੋਕਾਂ ਨੇ ਅਨਫੋਲੋ ਮਾਰ ਦੇਣਾ ਤੈਨੂੰ। ਸੁਣਾ ਦੇ ਗਾਣਾ, ਉਹਨਾਂ ਨੂੰ ਗੁੱਸੇ ਹੋ ਜਾਣਾ ਸਾਰਿਆਂ ਨੇ। ਸੁਣਾ ਦੇ ਮਾੜਾ ਮੋਟਾ, ਕੁਝ ਘਚਾਲਾ ਕਰ ਦੇ, ਮਾੜਾ ਮੋਟਾ ਕੁਝ ਘਚਾਲਾ ਕਰ ਦੇ। ਹੁਣ ਦਿਲ ਰੱਖ ਲੈ ਸਾਰਿਆਂ ਦਾ। ਕਰਦੇ ਕੂਚ ਘਚਾਲਾ ਜਿਹਾ ਕਰਦੇ ਮਾੜਾ ਮੋਟਾ ਕਰਕੇ ਗਾਂਹ ਜਾ। ਤੈਨੂੰ ਕੀ ਚਾਹੀਦਾ ਹੋਰ? ਕਰਦੇ ਕਰਦੇ।
ਕਿਹੜਾ ਗਾਣਾ?
ਸੁਣਾ ਦੇ ਕੋਈ। ਅਗਲੇ ਨਾਲ ਅਨਫੋਲੋ ਲੱਗੇ ਕਰਨ, ਅਨਫੋਲੋ ਸਾਰੇ ਜਾਣੇ, ਸਾਰਿਆਂ ਨੇ ਅਨਫੋਲੋ ਮਾਰ ਦੇਣਾ ਆ।
ਕਿਹੜਾ ਗਾਣਾ?
ਮੈਨੂੰ ਨਹੀਂ ਪਤਾ, ਅਗਲੇ ਅਨਫੋਲੋ ਲੱਗੇ ਕਰਨ ਫੇਰ। ਲੱਗੇ ਅਨਫੋਲੋ ਕਰਨ ਉਹ।
ਚੇਤਾ ਨਹੀਂ ਰਹਿੰਦਾ ਮੈਨੂੰ।
ਇਹ ਲੱਗੇ ਅਨਫੋਲੋ ਕਰਨ। ਹਾਂ, ਇਹ ਸੁਣਾ ਦੇ ਜਲਦੀ। ਅਨਫੋਲੋ ਲੱਗੇ ਕਰਨ ਉਹ। ਸਾਨੂੰ ਕੀ ਆ, ਜ਼ੀਰੋ ਹੋ ਜਾਣੇ ਸਬਸਕ੍ਰਾਈਬ ਫੇਰ। ਇਹ ਸੁਣਾ ਦੇ, ਮੇਰੀ ਬੇਇੱਜ਼ਤੀ ਨਾ ਕਰਾ, ਸੁਣਾ ਦੇ। ਅਮਲੀਆ, ਸੁਣਾ ਦੇ।
ਮੈਂ ਇਮਲੀ ਨਾਲ ਵਿਆਹ ਨਹੀਂ ਕਰਾਉਂਦੀ, ਮੈਂ ਇਮਲੀ ਦੱਸ ਦਿੰਦੇ ਨੀ।
ਸਹੀ ਹੈ ਜੀ, ਓਕੇ ਰਿਪੋਰਟ ਕੰਮ। ਚੱਲੇ ਆ ਜੀ ਮੋਟਰ ਤੇ ਨਹਾਉਣ।
ਸਵਿਮਿੰਗ ਪੂਲ ਵਧੀਆ ਬਣਾਇਆ ਸੀ ਖੁਦ।
ਮੋਟਰ ਚੱਲੇ ਨਹਾਉਣ ਜੀ, ਮੈਂ ਆਪਣਾ ਕੱਛਾ ਬਨੈਣ ਕਰ ਲਿਆ ਰੈਡੀ ਐਂਡ
ਓਏ, ਸਵਿਮਿੰਗ ਪੂਲ ਜਿਹੜਾ ਸੀ ਉਹ ਖੁਦ ਬਣਾਇਆ, ਖੁਦ ਆਪਣੇ ਹੱਥਾਂ ਨਾਲ।
ਸਵਿਮਿੰਗ ਪੂਲ ਸਹਿਜ ਨਹੀਂ ਲੈ ਕੇ ਜਾਣੀ। ਸਹਿਜ ਜਾਣਾ? ਜਾਣਾ? ਚੱਲੇ ਜੀ ਨਹਾਉਣ ਭਾਈ, ਇੱਧਰ ਕੱਛਾ ਮੈਨ ਰੈਡੀ ਹੋ ਗਏ ਆ। ਚਲੋ ਜੀ, ਆਪਾਂ ਚੱਲੇ ਆ ਨਹਾਉਣ ਮੋਟਰ ਤੇ। ਪਾਨਾ ਚੱਕ ਲਾ ਆਲਾ।
ਇਹ ਮੇਰਾ ਆ।
ਤੇ ਇੱਕ ਹੋਰ ਚੱਕ ਲਾ ਫਿਰ, ਮੈਨੂੰ ਵੀ ਚਾਹੀਦਾ।
ਆਪਣਾ ਆ।
ਲੋ ਜੀ ਮਿੱਤਰੋ, ਆਪਣਾ ਵਾਈਟ ਪਾਨਾ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਵਾਈਟ ਪਾਨਾ ਪਸੰਦ ਕਰਦੇ ਆ। ਹੂ ਹੂ। ਆ ਜਾਓ ਫਿਰ।
ਆਹ ਤਾਂ ਹੁਣੇ ਰੋਣ ਲੱਗ ਪਏ।
ਆ ਜਾਓ, ਆ ਜਾਓ, ਬਹਿ ਜਾਓ ਬੁੱਢੇ ਦੇ ਟਾਂਗੇ ਤੇ, ਤੈਨੂੰ ਸੈਰ ਕਰਾਵਾਂ ਨੀ। ਚਾਬੀ ਕਿੱਥੇ ਮੋਟਰਸਾਈਕਲ ਦੀ? ਚਾਬੀ। ਲੋ ਦੋਸਤੋ, ਕੀ ਹਾਲ ਚਾਲ ਦੋਸਤੋ? ਕੀ ਹਾਲ ਚਾਲ ਦੋਸਤੋ? ਸਤਿ ਸ੍ਰੀ ਅਕਾਲ ਸਾਰਿਆਂ ਨੂੰ ਦੋਸਤੋ। ਕੀ ਹਾਲ ਚਾਲ ਦੋਸਤੋ?
ਲਿਆਓ ਚਾਬੀ। ਲੋ ਜੀ ਮਿੱਤਰੋ, ਮੋਟਰ ਤੇ ਚੱਲੇ ਆ ਨਹਾਉਣ। ਚਲੋ ਜੀ ਆਜੋ, ਚਲੋ ਆਜੋ, ਬਹਿ ਜਾਓ ਮੋਟਰਸਾਈਕਲ ਤੇ, ਬਹਿ ਜਾ, ਆ ਜਾ। ਹਾਂਜੀ, ਲੋ ਜੀ ਦੋਸਤੋ, ਸਾਰੇ ਜਾਣੇ ਬਲੌਗ ਨਾਲ ਬਣੇ ਰਹੋ, ਬਲੌਗ ਨੂੰ ਐਂਡ ਤੱਕ ਜਰੂਰ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਮਨ, ਮਸ਼ੀਨ ਬੰਦ ਕਰ। ਲੋ ਜੀ, ਮੈਂ ਤੁਹਾਡੀ ਕੋਕੋ, ਕੋਕੋ ਦੇ ਬੱਚੇ, ਕੋਕੋ ਦੇ ਕੋਕੋ ਦੇ ਬੱਚੇ। ਹਾਂਜੀ, ਸਾਰੇ ਜਾਣੇ ਬਲੌਗ ਦੇਖੋ ਜੀ, ਫਨ ਕਰਨ ਪੂਰਾ। ਕੋਕੋ ਦੇ ਕੋਕੋ ਦੇ ਬੱਚੇ। ਉਹ ਮੋਟਰ ਤੇ ਪਹਿਲੇ ਜਨਾਨੀ ਨਹਾਉਣ ਡਈ ਇੱਕ, ਉਹ ਦੇ, ਉਹ ਦੇ, ਉਹ ਦੇ ਬਾਲਟੀ ਨਾਲ। ਇਹ ਕੋਕੋ ਦੇ ਕੋਕੋ ਦੇ ਬੱਚੇ ਨਹਾਉਂਦੇ ਆ। ਲੋ ਜੀ ਮਿੱਤਰੋ, ਮੋਟਰ ਤੇ ਜਾਂਦੇ ਪਏ ਆ। ਉਹ ਆ ਗਏ ਨਹਾਉਣ, ਅਸੀਂ ਵੀ ਹੁਣ ਸੱਤ ਪਰੇ ਹੋਏ ਸਾਰੇ ਜਣੇ।
ਮਨੀ ਕਹਿਣਾ ਲੈ ਆਓ ਨਹਾਉਣ ਆ ਗਏ। ਉਹ ਤਾਂ ਵਿਚਾਰੇ ਮਜਬੂਰੀ ਨਹਾਉਣ ਦੇ ਨਾ।
ਉਧਰ ਮੈਲ ਲਾਉਣ ਆ ਗਏ ਆ। ਅਮਨ, ਮੈਲ ਹਿਸਾਬ ਨਾਲ ਲਾਈ। ਹਾਂਜੀ ਦੋਸਤੋ, ਕੀ ਹਾਲ ਚਾਲ ਜੇ? ਹਾਂਜੀ ਦੋਸਤੋ, ਕੀ ਹਾਲ ਚਾਲ ਜੇ?
ਹੁਣ ਵੜ ਵਿੱਚ, ਹੁਣ ਖੜੀ ਹੋ ਵਿੱਚ ਵੜ ਕੇ। ਵੀਡੀਓ ਤਾਂ ਹੁਣ ਪਾਣੀ ਅਸਲੀ। ਆਪ ਵਿੱਚ ਖੜੀ ਹੋ, ਪਾਣੀ ਪਾਉਣਾ ਵਿੱਚ। ਸਾਡੀ ਤੂੰ ਪਾਣੀ ਪਾ ਤੇ ਮੰਮਾ ਦੇ ਵਿੱਚ।
ਸਹਿਜ।
ਖੜੀ ਹੋ, ਖੜੀ ਹੋ ਵਿੱਚ।
ਹਾਂਜੀ ਦੋਸਤੋ, ਕੀ ਹਾਲ ਚਾਲ ਜੇ ਦੋਸਤੋ? पानी में नहा रहे हम।
ਠੰਡਾ ਪਾਣੀ, ਠੰਡਾ।
ਠੰਡਾ ਠੰਡਾ, cool cool water, cool cool.
ਤੇ ਤੁਸੀਂ ਜਾਓ ਦੇਖੀ ਯਾਰ।
ਆਪ ਤਾਂ ਭਾਈ ਨੂੰ ਕਹ ਜਾ, ਤੇਰੀ ਸੁਸਤੀ ਸੁਸਤੀ ਲੱਥੇ ਅੰਦਰ ਜਾ ਕੇ।
ਆਪੂ ਜਾਣਾ ਹੀ ਨਹੀਂ।
ਆਪੂ ਭਾਈ ਜਾਣ ਨਹੀਂ ਦੇ ਪਾਣੀ 'ਚ।
ਮੈਂ ਥੋੜੀ ਜਾਣਾ ਵਿੱਚ।
ਲੋ ਜੀ, ਚੱਲ ਚੱਲ ਸੱਟੀਏ ਵਿੱਚ।
ਮੇਰੀ ਬਾਂਹ ਦਾ ਆਪਰੇਸ਼ਨ ਹੋਇਆ।
ਉਹ ਬਹੁਤ ਤੇਜ਼ ਭਾਜੀ ਨਹਾਉਣ ਦੇ ਮਾਰੇ ਹਨਾ।
ਮੇਰੀ ਬਾਂਹ ਦਾ।